ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਭੋਲੂ ਦੇ ਫਾਰਮ ਤੇ ਪਹੁੰਚੇ ਆ। ਤਿੰਨ ਵਹਿੜਾਂ ਲੈ ਕੇ ਆਏ ਸੱਜਣੋ, ਇੱਕ ਜਿਹਨੂੰ ਗਿਰ ਨਸਲ ਕਹਿ ਦਈਏ ਨਾ, ਬਿਲਕੁਲ ਬਲੈਕ ਕਲਰ ਦੇ ਵਿੱਚ ਸਾਹਮਣੇ ਵੇਖ ਰਹੇ ਜੇ, ਥਾਪੀਆਂ ਦੇ ਰਿਹਾ ਭੋਲੂ। ਠੀਕ ਹੈ ਜੀ। ਦੂਜੇ ਨੰਬਰ ਤੇ ਜਰਸੀ ਕ੍ਰਾਸ ਤੇ ਤੀਜੇ ਨੰਬਰ ਤੇ ਵੀ ਜਰਸੀ ਕ੍ਰਾਸ।
ਬਿਲਕੁਲ ਠੰਡੀ ਧੀਰੀ।
ਮੁਫਤ ਵਾਲਾ ਭਾਈ ਤੀਜੇ ਨੰਬਰ ਵਾਲੀ ਦਾ ਕਰ ਦੇਣਾ, ਥੋੜ੍ਹਾ ਲਿਸ ਪੁਣਾ ਹੈ, ਦੁੱਧ ਦਾ ਤੇ ਚੰਗਾ। ਕਰਦੇ ਹਾਂ ਗੱਲਬਾਤ, ਜੁੜੇ ਰਹੋ ਐਂਡ ਤੱਕ ਸਾਰੇ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਬਾਈ ਭੋਲੂ, ਕਿਰਪਾ ਰੱਬ ਦੀ, ਮੇਰਾ ਦਇਆ, ਆਨੰਦ ਵੱਜੇ ਭਰਾ।
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ? ਐ ਪੂਰੀ ਤੇ ਮੇਰਾ ਤੁਸੀਂ ਹੋਰ ਤੁਸੀਂ ਸੁਣਾਓ, ਠੀਕ ਠਾਕ? ਹੋਰ ਹੋਰ ਪਰਿਵਾਰ ਠੀਕ ਠਾਕ ਆ?
ਤੁਸੀਂ ਦੱਸੋ? ਸਭ ਕਿਰਪਾ ਗੁਰੂ ਸਾਹਿਬ ਦੀ।
ਕਿਰਪਾ ਚਾਹੀਦੀ ਮੈਂ।
ਤੇ ਐਡਰੈਸ ਕਰੀਏ ਨੋਟ ਕਰਾਂ ਨਗਰ ਦਾ।
ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ,
ਹੂੰ ਹੂੰ
ਨੇੜੇ ਲੱਗਦਾ ਦਿਆਲਪੁਰ ਦੇ ਨਾਲ ਹੀ ਪਿੰਡ ਭੈਣੀ ਗੁਰਮੁਖ ਸਿੰਘ, ਕਿਲੋਮੀਟਰ ਨਾਲ ਹੀ ਆ।
ਠੀਕ ਆ। ਤੇ ਮੋਬਾਈਲ ਨੰਬਰ ਬਾਈ?
9041816903।
ਠੀਕ ਆ।
ਹਾਂਜੀ।
ਤੇ ਇਹ ਆ ਗਈ ਗਿਰ ਨਸਲ ਦੀ ਹਨਾ, ਚੋਣ ਬਿਲਕੁਲ ਓਕੇ,
ਗੇਅਰ ਨਸਲ ਆ ਗਈ। ਮੈਂ ਨਾ ਬਿਲਕੁਲ ਓਕੇ, ਠੰਡੀ ਧੀਰੀ, ਵੰਗਾ ਵੀ ਨਹੀਂ ਪਾਉਣ ਦੀ ਲੋੜ, ਇਦਾਂ ਇਦਾਂ ਹੀ ਚੋਣੀ ਬਸ।
ਇਸ ਤਰ੍ਹਾਂ ਹੀ ਐਦਾਂ ਹੀ।
ਹਾਂ,
ਵਾਹ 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 ਵਾਹ, ਕੀ ਬਾਤ ਹੈ, ਏਡੀ ਠੰਡੀ।
15-16 ਕਿਲੋ ਹੁਣ ਦੁੱਧ ਤਿਆਰ ਹੋਊਗਾ ਥੱਲੇ ਪੱਕਾ।
ਤੋਰ ਦੇ ਮੇਰਾ ਭਰਾ। ਲਓ ਜੀ।
ਹਫ਼ਤਾ ਕੁ ਹੋ ਗਿਆ ਗਾਂ ਸੂਈ ਨੂੰ।
15-16 ਕਿਲੋ ਹੋਣ ਹੀ ਤਿਆਰ ਆ।
ਇਧਰ ਹੈਗੀ ਗੇਅਰ ਕਿ ਨਹੀਂ ਪਿਓਰ?
ਨਹੀਂ ਨਹੀਂ, ਗਿਰ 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 ਪਿਓਰ।
ਕੰਨ ਵੇਖੋ,
ਕੰਨ ਤੇ ਮੱਥਾ ਅੰਦਾਜ਼ਾ ਬਿਲਕੁਲ ਕੰਨ। ਹਾਂ, ਇਹ ਨਿਸ਼ਾਨੀਆਂ ਹੁੰਦੀਆਂ ਸਾਰੀਆਂ ਗਿਰ ਦੀਆਂ।
ਭਾਵੇਂ ਗਿਰਲੈਂਡੋ ਗਿਣ ਲਓ ਤੇ ਭਾਵੇਂ ਨੇ ਗਿਰ ਗਿਣ ਲਓ।
ਗਿਰ ਗਿਣ ਲਓ ਹਨਾ।
ਹਾਂ,
ਵੈੜ ਸੋਹਣੀ ਆ, ਲੰਮੇ ਲੰਮੇ ਕੰਨ ਹੁੰਦੇ, ਧੁੰਨ ਹੁੰਦਾ ਏ, ਨਿੱਕਾ ਜਿਹਾ ਗੋਲ ਬੰਨ ਹੁੰਦਾ।
ਮੂੰਹੋਂ ਚੌਗੀ ਜੇ ਅਜੇ, ਪਹਿਲਾ ਸੂਆ, ਚਾਰ ਦੰਦ।
ਚਾਰ ਦੰਦ ਆ। ਵਾਹ ਵਾਹ ਵਾਹ। ਫੇਰ ਤੇ ਬਿਲਕੁਲ ਅਜੇ ਪਹਿਲਾ ਸੂਆ ਤੇ ਦੂਜਾ ਹੋਊਗੀ, ਪਲੂਣ ਹੀ ਹੋਊਗੀ ਹਨਾ।
ਪਹਿਲਾ ਪਹਿਲਾ ਸੰਧੂ ਸਾਹਿਬ, ਪਹਿਲਾ।
ਲੈ ਆ, ਪਹਿਲਾ ਸੂਆ ਬੱਚੀ। ਤੇ ਆਖਣ ਵਾਲੇ ਨੇ ਭਾਵੇਂ ਹਾਂ ਕਰਵਾ ਦੇ ਚੈੱਕ, ਕਹਿਣ ਦੂਜੇ ਨੇ ਕਹਿਣਾ ਹੈ ਕਿ ਵਾਕਿਆ ਯਾਰ ਚਾਰ ਦੰਦ ਆ ਵੱਛੀ ਮੂੰਹ ਤੋਂ, ਤੇ ਦੂਜੇ ਨੇ ਕਹਿਣਾ ਕੀ ਤਾਂ ਕਿੰਨਵੇਂ ਸੂਏ ਖੋਲੀ ਆ, ਖੋਲੀ ਕਹਿਣਾ।
ਇਹ ਨਹੀਂ ਆ ਕਹਿਣ ਦੀ ਗੱਲ ਆ। ਆਹ ਵੇਖੋ ਕਿਵੇਂ ਸੂਏ ਖੋਲੀ ਆ।
ਸੱਜਣੋ ਤੁਹਾਂ ਤੇ ਕਮੈਂਟ 'ਚ ਕਰਨਾ ਕਿ ਐਵੇਂ ਮਾਰੀ ਜਾਂਦਾ ਭੋਲੂ, ਇਹ ਖੋਲੀ ਕੀ ਤਾਂ ਕਿੰਨਵੇਂ ਸੂਏ ਆ। ਗੱਲਾਂ ਖਰੀਆਂ ਨੇ, ਮੂੰਹ ਵੀ ਚੈੱਕ ਕਰਵਾਤਾ, ਦੰਦ ਵੀ ਚਾਰ ਦੰਦ ਆ ਵੱਛੀ ਮੂੰਹ ਤੋਂ, ਪਹਿਲਾ ਸੂਆ।
ਬਾਕੀ ਹੈਗੀ ਬੜੀ ਠੰਡੀ ਧੀਰੀ, ਭਾਵੇਂ ਇਦਾਂ ਪੈ ਜਾ ਥੱਲੇ।
ਵੇਖਣ ਨੂੰ ਨਹੀਂ ਲੱਗਦੀ ਪਹਿਲਾ ਸੂਆ ਹੋਊਗੀ। ਸੀਲੀਆਂ ਸਾਲੀਆਂ ਬੜੀਆਂ ਸ਼ੌਕੀਨ ਆ ਵੱਛੀ ਪੂਰੀ। ਤੇ ਇਹ ਆ ਗਈ ਗਿਰ ਚ, ਥਾਣ ਮੱਝਾਂ ਵਾਲਾ, ਤੇ ਬੱਚਾ ਵੀ ਮਗਰ ਗਿਰ ਚ ਹੀ ਆ ਗਿਆ।
ਹਾਂਜੀ ਹਾਂਜੀ, ਬੱਚਾ ਵੀ ਗੇਰ ਚ ਹੀ ਆ।
ਬੱਚਾ ਲਾਉਣਾ ਬਾਈ, ਲਾ ਦੇ ਬੱਚਾ।
ਹਾਂਜੀ, ਤੁਹਾਨੂੰ ਲਾ ਦਿੰਦੇ ਤੁਹਾਨੂੰ ਚਵਾਈ।
ਮੱਝਾਂ ਵਾਲਾ ਥਣ ਸੱਜਣੋਂ ਕੱਢਿਆ ਵੈੜ ਨੇ। ਵੈੜ ਬੜੀ ਸੋਹਣੀ ਆ, ਵੰਗਾ ਢੰਗਾ ਪਾਉਣ ਦੀ ਨਿਆਣਾ ਲੋੜ ਨਹੀਂ ਆ, ਐਦਾਂ ਹੀ ਬਹਿ ਜਾਓ।
ਉਹ ਇਹ ਨਹੀਂ ਆਖ ਦਿੰਦੇ, ਕਈ ਆਖਦੇ ਨਾ ਗਰਮ ਹੁੰਦੀ ਐ, ਐ ਹੁੰਦੀ ਜੂੰ ਹੁੰਦੀ ਐ।
ਬਿਲਕੁਲ ਠੰਡੀ।
ਬਿਲਕੁਲ ਠੰਡੀ, ਭਾਵੇਂ ਕੋਈ ਆਪਣਾ ਭਰਾ ਦੂਰੋਂ ਵੀ ਆਊਗਾ ਨਾ, ਇੱਥੇ ਰਾਤ ਰਵੇ ਮੇਰੇ ਕੋਲ।
ਹਾਂ ਬਿਲਕੁਲ ਬਿਲਕੁਲ।
ਜੇ ਗਾਂ ਥੱਲੇ 15-16 ਕਿਲੋ ਨਾ ਦੁੱਧ ਆ, ਜੇ ਨਾ ਦੁੱਧ ਤਿਆਰ ਹੋਊ ਨਾ ਗਾਂ ਥੱਲੇ, ਕਿਰਾਇਆ ਤੱਕ ਦਵਾਂਗੇ ਆਪਾਂ ਬੰਦੇ ਨੂੰ।
ਮਾਰਦੇ ਮੇਰਾ ਬਾਈ ਧਾਰਾਂ ਦੋ ਦੋ। ਹਾਂ, 15 ਕਿਲੋ। ਠੀਕ ਹੈ। ਲਓ ਸੱਜਣੋ, ਵਾਕਈ ਯਾਰ ਧਾਰ ਬੜੀ ਪੋਲੀ ਆ, ਮੋਟੀ ਧਾਰ ਆਉਂਦੀ ਬਿਲਕੁਲ। ਬਸ ਅਗਲੇ ਥਣਾਂ ਦੀ ਕਰ ਮਾਰਦੇ। ਦਿਲ ਤੇ ਕਰਦਾ ਚਵਾਈ ਕੀਤੀ ਜਾਈਏ, ਹਨਾ ਬਾਈ ਭੋਲੂ?
ਹਾਂ,
ਦਿਲ ਤੇ ਕਰਦਾ ਮੈਂ ਚਵਾਈ ਕੀਤੀ ਜਾਈਏ। ਚੱਲ ਛੱਡ ਖੜਾ।
ਚਵਾਈ ਲੱਗੀ ਬਹੁਤ ਹੀ ਜ਼ਿਆਦਾ ਚੰਗੀ ਚਵਾਈ ਲੱਗੀ ਗਾਂ ਨੂੰ ਤੇ।
ਹੂੰ ਹੂੰ ਬਸ ਕਰ ਬਾਈ ਭੋਲੂ, ਬਸ ਕਰ।
ਆਇਓ
Okay okay okay.
ਹੈਗੀ ਕਿ ਨਹੀਂ ਦੋ ਦੀ ਮੋਟਰ ਹੀ।
ਹਾਂ ਬਿਲਕੁਲ ਬਿਲਕੁਲ। ਬਾਈ ਰੇਟ ਇਹਦਾ ਫਿਰ ਕਿੰਨਾ ਕੁ ਨਾਰਮਲ ਜਿਹਾ ਕਰ ਦਈਏ? ਬਿਲਕੁਲ
ਸੰਧੂ ਸਾਹਿਬ, ਵੱਛੀ ਤੇ 65,000 ਦੀ ਆ,
ਵੇਖਦੀ ਆ ਜਿੰਨੀ ਇਹਦੀ।
ਪੂਰੇ 60,000 ਦੀ ਦੇ ਦਈਏ।
60,000 ਦੀ
ਹਾਂ,
ਦੋ ਛੱਡ ਦਈਏ।
ਵੇਖ ਲਓ, ਮੁੜ ਕੇ ਭਰਾ ਵੀ ਕਈ ਵਿੱਚੋਂ ਕਹਿ ਦਿੰਦੇ ਇੰਨਾ ਕਰ ਲਈਏ, ਇੰਨਾ ਕਰ ਲਈਏ।
ਚੱਲ ਕੋਈ ਨਹੀਂ, ਦੋ ਛੱਡ ਦਈਏ। ਜਿੰਨੀ ਇਹਦੀ ਸਿਫਤ ਕਰ ਲਗੇ ਉਨੀ ਥੋੜੀ, ਹਨਾ?
ਹਾਂ, ਹੋਣੀ ਮੁੜ ਕੇ ਇੰਨੇ ਦੀ ਆ, ਕੋਈ ਛੋਟ ਛੱਪਾ ਹੀ ਹੋਊ ਵਿੱਚੋਂ।
ਗੱਲ ਮੇਨ ਆ। ਹਾਂ, 58 ਦੀ ਬਸ। ਆ ਆ ਗਈ ਸੱਜਣੋ ਜਰਸੀ ਦੇ ਵਿੱਚ, ਕ੍ਰਾਸ ਦੇ ਵਿੱਚ।
ਜਰਸੀ, ਕਾਲੀ ਜਰਸੀ ਜਿਹਨੂੰ ਕਹਿ ਦਿੰਦੇ ਸੰਧੂ ਸਾਹਿਬ।
ਤੇ ਇਹ ਹਾਂ, ਇਹਦਾ ਨਾੜੂ ਨੂੜੂ ਬੱਚੇ ਦਾ ਲੌਂਕਣ ਦਾ। ਕਿਤਨ ਸੂਈ ਆ?
ਇਹ ਤੇ ਕੱਲ 4 ਵਜੇ ਦੀ ਸੂਈ ਆ, ਸ਼ਾਮੀ ਸੂਈ ਚਾਜ ਦੇਖੋ ਗਿੱਲਾ ਨਾੜੂ ਅਜੇ ਬੱਚੇ ਦਾ ਵੀ।
ਕੱਲ ਦੀ ਸੂਈ ਆ ਨਾ? ਨਾੜੂ ਗਿੱਲਾ। ਬਿਲਕੁਲ ਬਿਲਕੁਲ। 4 ਵਜੇ ਕੱਲ ਸੂਈ ਸ਼ਾਮੀ।
ਹਾਂਜੀ
ਆ ਠੀਕ ਆ। ਦੋ ਚਵਾਈਆਂ ਹੋਈਆਂ ਫਿਰ।
ਹਾਂਜੀ, ਸ਼ਾਮੀ ਹੋਈ, ਸਵੇਰੇ ਹੀ ਬਾਕੀ ਸਾਰੀ ਖਾਲੀ ਕੀਤੀ ਸਵੇਰੇ।
ਅੱਛਾ ਚਲੋ ਤੋਰ ਦੋ।
ਹਾਂਜੀ,
ਲਓ ਜੀ, ਬੜਾ ਹੀ ਸੋਹਣਾ ਥਣ ਲੱਗਾ ਹੈ।
ਥਣ ਵੇਖ ਵੱਛੀ ਨੂੰ ਕਿੱਡਾ ਟੌਪ ਦਾ ਲੱਗਾ,
ਤੇ ਬਲੈਕ ਕਲਰ ਆ ਗਈ, ਬਿਲਕੁਲ ਬਲੈਕ।
ਹੈਗੇ ਕਿ ਨਹੀਂ ਬੂਥੀ ਨਿੱਕੀ ਜੀ।
ਹਾਂ, ਜਰਸੀ ਚ ਆ ਗਈ ਨਾ, ਜਰਸੀ ਕ੍ਰੋਸ ਚ ਆ ਗਈ।
ਹਾਂ,
ਲਓ ਜੀ,
ਇਹ ਜਰਸੀ 12-13 ਕਿਲੋ ਵਾਲੀ ਨਹੀਂ, 20 ਕਿਲੋ ਵਾਲੀ ਜਰਸੀ ਆ।
ਇਹ ਤਾਂ ਹੁਣ ਕਿੰਨਾ ਬੌਲਾ?
15-16 ਕਿਲੋ ਬਾਲਾ ਹਾਜ਼ਰ ਹੋਊ ਹੁਣ
ਹੁਣ 15 16 ਕਿਲੋ।
ਪੱਕਾ, ਕੱਲ ਦੀ ਸੂਈ ਥੱਲੇ।
ਬੱਲੇ, ਬੜਾ ਫਿਰ ਦੁੱਧ ਪਾ ਰਹੀ ਹੈ ਨਾ, ਖਰੀ ਆ ਨਾ?
ਮੈਂ ਨਾ 20 ਕਿਲੋ ਦੁੱਧ ਚਵਾਊਗੀ ਵੱਛੀ ਤੇ,
20 ਕਿਲੋ ਕਰ ਜੂਗੀ ਫਿਰ।
ਫੁੱਲ ਗਰੰਟੀ ਆਪਣੀ 20 ਕਿਲੋ ਦੀ।
ਨਹੀਂ ਫਿਰ ਕਰ ਜੂਗੀ। ਲੈ ਬਈ ਲੈ ਆ,
ਕੋਈ 4 ਕਿਲੋ ਨਾ ਵਧੂ ਵੱਛੀ।
ਵਾਜੂਗੀ ਵਾਜੂਗੀ। ਸੱਜਣੋ 15 ਕਿਲੋ ਬੌਲਾ ਕੱਲ ਦੀ ਸੂਈ ਥੱਲੇ, ਫਿਰ 20 ਕਿਲੋ ਬਾਈ ਕਹਿੰਦਾ ਇਹਨੇ ਕਰਨਾ ਬੜੇ ਆਰਾਮ ਨਾਲ।
ਬਾਕੀ ਹੈਗੀ ਠੰਡੀ ਧੀਰੀ,
ਫੇਸ ਕੁਆਲਿਟੀ ਬਿਲਕੁਲ ਨਿੱਕੀ ਜੀ ਆ। ਥਣ ਬੜਾ ਸੋਹਣਾ ਲੱਗਾ, ਨੋਕ ਵਾਲਾ ਥਣ ਲੱਗਾ, ਨੋਕ ਵਾਲਾ ਜਮਾ ਰੂੰ ਵਰਗੀ ਹੋਊਗੀ। ਧਾਰਾਂ ਧੁਰਾਂ ਵੀ ਚੈੱਕ ਇਹਦੀਆਂ ਵੀ ਕਰਵਾ ਦਿੰਨੇ ਤੁਹਾਨੂੰ।
ਇਹ ਵੀ ਬੜੀ ਠੰਡੀ ਧੀਰੀ ਆ।
ਮਾੜੀ ਜੀ ਗਾਂਹ ਨੂੰ ਕਰਦੇ ਬਾਈ ਭੋਲੂ।
ਹੈਂ,
ਲਓ ਜੀ, ਮਾਰਦੇ ਭਾਈ ਭੋਲੂ ਧਾਰਾਂ। ਲਓ ਜੀ, ਗੋਹਾ ਜਿਹਾ ਸਾਈਡ ਕਰ ਲਾ ਗੋਹੇ ਤੋਂ। ਠੀਕ ਆ।
ਲਓ ਜੀ।
ਮੋਟਰ ਹੀ ਆ ਦੋ ਦੀ ਸੰਧੂ ਸਾਹਿਬ।
ਵਾਕਈ ਯਾਰ।
ਗਾੜ ਦੇ ਥਣਾਂ ਦੀ ਚਵਾਈ ਜੋ ਹੁਣ।
ਥਣ ਵੇਖ ਕੱਢਿਆ ਨੇ ਪਸਮ ਕੇ, ਹਨਾ? ਕਿਉਂ ਬਾਈ? ਥਣ ਬੜਾ ਸੋਹਣਾ ਮੈਂ ਪਸਮ ਕੇ ਕੱਢਿਆ।
ਥਣ ਬੜਾ ਸੋਹਣਾ ਕੱਢਿਆ।
ਵਾਕਈ ਯਾਰ, ਧਾਰ ਬੜੀ ਮੋਟੀ, ਕਰਮਾਂ ਵਾਲੀ ਜੀਂਦੀ ਰਵੇ।
ਇਹ ਨਹੀਂ ਆ ਕਿ ਵੰਗਾ ਲਾਉਣ ਦੀ ਵੀ ਲੋੜ ਆ ਗਾਂ ਨੂੰ।
ਚੱਲ ਰਹਿਣ ਦੇ, ਰਹਿਣ ਦੇ ਮੇਰਾ ਭਰਾ। ਸੋਹਣੀ ਆ, ਜੀਂਦੀ ਰਵੇ, ਹਨਾ? ਥਣ ਬੜਾ ਸੋਹਣਾ ਸੱਜਣੋ ਕੱਢਿਆ ਪਸਮ ਕੇ, ਇਹ ਤੁਸੀਂ ਵੇਖ ਲਓ। ਵਾਕਈ ਪੂਰੇ ਐ ਟੈਟ ਕਰ ਗਈ, ਹਨਾ? ਥਣ ਪੂਰੇ ਪਸਮ ਕੇ, ਉਂਝ ਛੋਟਾ ਲੱਗਦਾ ਹੋਊ, ਪਸਮ ਕੇ ਬਹੁਤ ਸੋਹਣੇ ਥਣ ਕੱਢੇ ਆ। ਤੇ ਦੁੱਧ 15 ਕਿਲੋ ਬੌਲਾ ਬੌਲਾ। ਬਾਈ, ਰੇਟ ਕਰਦੇ ਹੋਣੇ ਦਾ ਕਰਮ ਵਾਲੀ ਦਾ।
ਸੰਧੂ ਸਾਹਿਬ, ਵੱਛੀ ਦੇ 65,000 ਦੀ, ਜਿੱਦਣ 20 ਕਿਲੋ ਦੁੱਧ ਚਵਾਤਾ।
ਹਾਂ।
ਅੱਜ ਵੱਛੀ ਦੇ ਦਈਏ ਪੂਰੇ 60 ਦੀ।
ਤੇ ਉਹ ਚੋਂ?
ਉਹ ਚੋਂ ਕੋਈ ਮਾਣ ਹੋ ਜੂ ਭਰਾਵਾਂ ਦਾ।
ਕਿੰਨਾ?
ਸਹੀ 2000 ਕਰ ਦਈਏ।
ਪੰਜ ਕਰੀਏ ਚੋਂ।
ਨਹੀਂ, ਪੰਜ ਨਹੀਂ।
55 ਦੀ।
ਪੰਜ ਧੱਕਾ ਜ਼ਿਆਦਾ।
ਜਾਣ ਦੇ 55 ਦੀ, ਜਾਣ ਦੇ, ਜਾਣ ਦੇ 55।
ਧੱਕਾ ਜੀ।
ਜਾਣ ਦੇ, ਕੋਈ ਨਹੀਂ, ਜੀਂਦੀ ਰਵੇ, ਮਹਾਰਾਜ ਨੂੰ ਭਾਗ ਲਾਵੇ, ਜਿੰਦੇ ਘਰ ਜਾਵੇ, ਹਨਾ? 5000।
ਬਾਕੀ ਇਹ ਚੋਂ ਕੋਈ ਛੋੜ ਛੱਪਾ ਹੀ ਹੋਣਾ ਥੋੜਾ ਬਾਹਲਾ, ਕੋਈ ਵੀਰ ਇਹ ਨਾ ਆਖੇ ਕਿ ਇਹ 50 ਦੀ ਹੋ ਜੇ, 52 ਦੀ ਹੋ ਜੇ, ਹੋਣੀ ਨਹੀਂ ਪਰ ਹੋਣੀ ਪੂਰੇ 55 ਦੀ ਆ ਨਾ।
ਠੀਕ ਆ। ਆਹ ਖੁੱਲ ਗਈ। ਇਹ ਤੀਜਾ ਸੂਆ।
ਸੰਧੂ ਸਾਹਿਬ।
ਦੁੱਧ ਕਿੰਨਾ ਬਾਈ?
ਇਹ ਮਾੜੀ ਜੀ ਫਿੱਕੀ ਫਿੱਕੀ ਆ, ਦੁੱਧ 8 ਕਿਲੋ ਹੋਊ ਬੌਲਾ ਗਾਂ ਥੱਲੇ ਹੁਣ।
8 ਕਿਲੋ।
ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਦਿਨ ਹੋ ਗਿਆ।
ਹਾਂਜੀ।
ਠੀਕ ਆ। ਲੇਸ ਪੁਣੇ ਜੈ ਸੱਜਣੋ। ਲਓ ਜੀ। ਲਓ ਜੀ। ਲਿੱਸੀ ਆ, ਬਾਕੀ ਤੀਜਾ ਆ ਜੇ ਸੂਆ ਜਾਂ ਚੌਥਾ ਆ ਜੇ, ਕਿਉਂਕਿ ਫਿੱਕੀ ਤਾਂ ਸੂਏ ਵੱਧ ਜਾਪਣੀ ਆ। ਜੇ ਲਿੱਸਾ ਹੋਵੇ ਡੰਗਰ ਨਾ, ਹਾਂ, ਭਾਵੇਂ ਸੂਆ ਪਹਿਲਾ ਹੋਵੇ, ਦੂਜਾ ਹੋਵੇ, ਪਿੰਡੋਂ ਫਿੱਕਾ ਹੋਵੇ, ਉਹ ਐਂ ਜਾਪਣਾ ਜਿਵੇਂ ਬੜਾ ਪੁਰਾਣਾ ਹੁੰਦਾ।
ਸੂਆ ਤੀਜਾ ਹੀ ਆ ਸੰਧੂ।
ਤੇ ਇਹ ਕਰਕੇ ਸਾਂਭੀ ਨਹੀਂ, ਲਿੱਸੀ ਲਿੱਸੀ ਆ। ਦੁੱਧ ਕਿੰਨਾ, 7-8 ਕਿਲੋ?
8 ਕਿਲੋ ਬੌਲਾ ਹੋਊ ਸੰਧੂ ਸਾਹਿਬ।
8 ਕਿਲੋ। ਤੇ ਰੇਟ ਬਾਈ ਫਿਰ ਕੀ ਲਾ ਦਈਏ?
ਰੇਟ ਇਹ ਮੁਫਤ ਵਾਲਾ ਹੀ ਆ ਕੰਮ।
ਦੇ ਦੇ ਫਿਰ, ਜਾਣ ਦੇ।
ਨਾ, 35 ਦੇ ਦਾਂਗੇ।
32 ਦੀ ਜਾਣ ਦੇ ਯਾਰ।
ਨਹੀਂ, 32 ਧੱਕਾ ਸੰਧੂ।
ਜਾਣ ਦੇ।
33 ਦੀ ਹੋਈ।
ਹੈਂ?
ਪੂਰੇ 33 ਦੀ ਹੋਈ।
32 ਨਾ ਜਾਣ ਦੇ, ਕੁਛ ਨਹੀਂ ਹੁੰਦਾ। ਯਾਦ ਹੀ ਕਰੇ ਕੋਈ ਖੜ ਕੇ, ਠੀਕ ਆ, ਦੁੱਧ ਦਾ ਤੇ ਪੀ ਲੇ ਕੋਈ, ਹਨਾ?
ਇਹਨੇ 12 ਕਿਲੋ ਦੁੱਧ ਦੇਣਾ, 13।
ਚਲੋ, ਸਾਂਭ ਕੇ ਦੇ ਦੂ, ਸਾਂਭ ਲੂ ਕੋਈ।
ਜੇ ਕੋਈ ਭਰਾ ਸਾਂਭੂਗਾ ਤੇ।
ਲਓ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਚੰਗੇ ਭੋਲੂ ਦੇ ਕੋਲ। ਤੇ ਇਹਨੂੰ ਵੀ ਧਾਰਾਂ ਕਢਵਾਉਣੀਆਂ ਬਾਈ? ਕਰਵਾ ਦੇ ਇਹਦੀਆਂ ਵੀ। ਲਓ ਜੀ, ਧਾਰਾਂ ਇਹਦੀਆਂ ਲਵਾ ਦੇਣੇ ਤੁਹਾਨੂੰ ਇੱਕ ਇੱਕ ਦੋ ਦੋ। ਤੇ ਆਪਣੀ ਜਿਹੜੀ ਫਿਰ ਵੀ ਤਸੱਲੀ ਕਰਨੀ ਹੋਈ ਤੇ ਪਿੰਡ ਪਹੁੰਚ ਕੇ ਕਰਿਓ, ਭੈਣੀ ਗੁਰਮੁਖ ਸਿੰਘ। ਲਓ ਜੀ।
ਚੋਣ ਤੇ ਕੁੜੀ ਆ ਬਹੁਤੀ ਮੋਟਰ ਵਰਗੀ ਆ ਤੇ।
ਦੂਜੇ ਮਾਰ ਦੋ ਅਗਲੇ ਥਣ। ਲਓ ਜੀ, ਚਲੋ ਬਸ ਕਰੋ। ਸੱਜਣੋ, ਖਰੀਦਦਾਰੀ ਕਰਿਓ ਭੋਲੂ ਦੇ ਫਾਰਮ ਤੋਂ, ਜਿਹੜੀ ਚੰਗੀ ਜਾਪਦੀ ਆ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।